ਔਰ ਜਿਨ੍ਹਾਂ ਦੇ ਸੱਦੇ ਦੇ ਉੱਪਰ ਅੱਜ ਆਪਾਂ ਆਏ ਹਾਂ, ਤੁਹਾਡੇ ਹਰਦਿਲ ਅਜ਼ੀਜ਼ ਮੇਅਰ ਮੇਰਾ ਛੋਟਾ ਵੀਰ ਪਦਮਜੀਤ ਮਹਿਤਾ ਜੀ, ਅਮਰਜੀਤ ਮਹਿਤਾ ਜੀ, ਮੇਰਾ ਵੀਰ ਸ਼ਹਿਰੀ ਦੀਪਕ, ਸਾਰੀ ਸਤਿਕਾਰਯੋਗ ਸਾਥੀਓ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੁਬਾਰਕਬਾਦ ਔਰ ਵਧਾਈਆਂ ਲੱਖ ਲੱਖ ਇਸ ਗੱਲ ਦੀ ਕਿ ਅੱਜ ਨਵੀਂ ਸ਼ੁਰੂਆਤ ਹੋਣ ਜਾ ਰਹੀ ਹੈ। ਮੈਂ ਮੇਰੇ ਵੀਰ ਪਦਮ ਨੂੰ ਕਹਿ ਰਿਹਾ ਸੀਗਾ ਕਿ ਜਦੋਂ ਮੇਰੇ ਛੋਟੇ ਵੀਰ ਇੰਨਾ ਵੱਡਾ ਮਹਾਕੁੰਭ ਸਜਿਆ ਹੋਵੇ ਕਲਾ ਦਾ, ਸੁਰਾਂ ਦਾ ਤੇ ਕ੍ਰਿਕਟ ਦਾ, ਉਦੋਂ ਬਹੁਤੀਆਂ ਲੰਬੀਆਂ ਚੌੜੀਆਂ ਸਿਆਸੀ ਗੱਲਾਂ ਕਰਨ ਦੀ ਲੋੜ ਨਹੀਂ ਹੁੰਦੀ, ਕਿਉਂਕਿ ਮੈਂ ਤਾਂ ਆਪ ਤੁਹਾਡੇ ਵਾਂਗੂ ਅੱਜ ਇਸ ਮਹਾਕੁੰਭ ਨੂੰ ਦੇਖਣ ਤੇ ਇੰਜੋਏ ਕਰਨ ਦੇ ਲਈ ਆਇਆ। ਪਰ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ, ਮੁਬਾਰਕਬਾਦ ਦੇਣੀ ਚਾਹੂੰਗਾ ਕਿ ਲੋਹੜੀ ਦਾ ਸਮਾਂ ਤੇ ਲੋਹੜੀ ਦੇ ਉੱਪਰ ਆਪਾਂ ਇੱਕੋ ਹੀ ਗੱਲ ਕਹਿੰਦੇ ਹੁੰਦੇ ਹਾਂ, ਪੁਰਾਣੀਆਂ ਅਖੌਤਾਂ ਨੇ ਕਿ ਈਸਰ ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ। ਬਠਿੰਡੇ ਵਾਲਿਓ, ਇਹ ਅੱਜ ਸ਼ੁਰੂਆਤ ਮੇਰੇ ਵੀਰ ਪਦਮ ਨੇ ਕੀਤੀ ਹੈ ਕਿ ਨਵੀਂ ਇੱਕ ਸ਼ੁਰੂਆਤ ਹੋਣ ਜਾ ਰਹੀ ਹੈ ਇੱਥੋਂ ਖੇਡਾਂ ਦੀ। ਈਸਰ ਹੈਗਾ ਕ੍ਰਿਕਟ, ਜਿਹਦਾ ਢਾਈ ਮਹੀਨੇ ਦਾ ਮਹਾਕੁੰਭ ਇਹ ਛੋਟਾ ਵੀਰ ਸ਼ੁਰੂ ਕਰਨ ਲੱਗਿਆ। ਦਲਿੱਦਰ ਹੈਗਾ ਨਸ਼ੇ, ਜੋ ਨਸ਼ੇ ਵਿਰੁੱਧ ਪੰਜਾਬ ਸਰਕਾਰ ਤੁਹਾਡੇ ਸਹਿਯੋਗ ਨਾਲ ਲੜ ਰਹੀ ਹੈ। ਨਸ਼ਿਆਂ ਨੂੰ ਖਤਮ ਕਰਨਾ ਦਲਿੱਦਰ ਦੇ ਰੂਪ ਦੇ ਵਿੱਚ ਤੇ ਖੇਡਾਂ ਨੂੰ ਔਰ ਕ੍ਰਿਕਟ ਦੇ ਰੂਪ ਦੇ ਵਿੱਚ ਈਸਰ ਨੂੰ ਲੈ ਕੇ ਆਉਣਾ। ਢਾਈ ਮਹੀਨੇ ਦਾ ਮਹਾਕੁੰਭ ਹੈ ਜਿਹੜਾ ਉਹ ਹੋਣ ਜਾ ਰਿਹਾ ਹੈ, ਜਿਹਦੀ ਸ਼ੁਰੂਆਤ ਕਰਨ ਦੇ ਲਈ ਮੇਰੇ ਵੀਰ ਭੱਜੀ ਜੀ, ਤੁਹਾਡੇ ਹਰਦਿਲ ਅਜ਼ੀਜ਼ ਸਾਥੀ ਆਏ ਨੇ। ਸੋ ਇੱਕ ਨਵੀਂ ਸ਼ੁਰੂਆਤ ਦੀ ਆਪਾਂ ਅੱਜ ਇੱਥੋਂ ਸ਼ੁਰੂ ਕਰਨ ਜਾ ਰਹੇ ਹਾਂ ਬਠਿੰਡੇ ਵਾਲਿਓ, ਤੇ ਇੱਕ ਵਾਰ ਜ਼ੋਰ ਦੀ ਜੈਕਾਰਾ ਬੁਲਾ ਕੇ ਉਹ ਸੱਚੇ ਪਾਤਸ਼ਾਹ ਦਾ ਆਪਾਂ ਅੱਜ ਤਹੱਈਆ ਕਰਕੇ ਜਾਈਏ ਕਿ ਇਹ ਨਵੀਂ ਕ੍ਰਿਕਟ ਦੀ ਔਰ ਗੇਮ ਦੀ ਸ਼ੁਰੂਆਤ ਆਪਾਂ ਖੇਡਾਂ ਦੀ ਸ਼ੁਰੂਆਤ ਬਠਿੰਡੇ ਤੋਂ ਮੇਰੇ ਛੋਟੇ ਵੀਰ ਪਦਮ ਦੀ ਰਹਿਨੁਮਾਈ ਦੇ ਵਿੱਚ ਕਰਨੀ ਹੈ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੇ ਕੈਬਨਿਟ ਦਾ ਸ਼ਿੰਗਾਰ ਅਮਨ ਅਰੋੜਾ ਸਾਹਿਬ ਜੀਆਂ ਨੂੰ ਪਦਮਜੀਤ ਜੀ ਮੇਹਰ ਸਾਹਿਬ ਸਨਮਾਨ ਕਰ ਰਹੇ ਹੈ।
ਜ਼ੋਰਦਾਰ ਤਾੜੀਆਂ ਮਨਜੀਤ ਸਰ ਲਈ,
ਤਾੜੀਆਂ ਦੇ ਨਾਲ ਵੀ ਦੁਨੀਆ ਦੇ ਸਟਾਰ ਹੀਰੋ ਨੂੰ ਸਨਮਾਨਿਤ ਕਰ ਰਹੇ ਹੈ। ਇਹ ਜ਼ੋਰਦਾਰ ਤਾੜੀਆਂ ਦੇਈਏ ਆਪਾਂ।
ਜ਼ੋਰਦਾਰ ਤਾੜੀਆਂ।
ਹਰਭਜਨ ਸਰ, ਤੁਸੀਂ ਨਾਲ ਹੋ ਜੀ, ਸਰ ਤੁਸੀਂ ਨਾਲ ਹੋ।
ਸਾਡੇ ਹਿੰਦੁਸਤਾਨ ਦੀ ਸ਼ਾਨ, ਸਾਡੇ ਮੁਲਕ ਦੀ ਸ਼ਾਨ ਹਰਭਜਨ ਭਾਜੀ ਅੱਜ ਬਹੁਤ ਸਾਰੇ ਲੋਕਾਂ ਨੂੰ, ਬਹੁਤ ਸਾਰੇ ਮੁੰਡਿਆਂ ਨੂੰ, ਬਹੁਤ ਸਾਰੇ ਜੋ ਸਪੋਰਟਸ ਨੂੰ ਪਿਆਰ ਕਰਦੇ ਉਹਨਾਂ ਨੂੰ ਇਨਸਪਾਇਰ ਕਰਕੇ ਗਏ ਨੇ।